ਹੈ ਅਟਾਰੀ ਮੋੜ, ਬਖਸ਼ੀਵਾਲ, ਲੱਖੂ ਸਿੰਘ ਮਾਣੇਪੁਰ, ਤਲਵੰਡੀ ਰਾਜਾ ਦੀਨਾਨਾਥ।
ਗੇਟ ਹੈ ਹੋ ਗਿਆ।
ਹਾਂਜੀ ਸਰ। ਇਹਦੇ ਵਿੱਚ ਨਾ ਜੀ ਇੱਥੋਂ ਦੇ ਅਹ, ਉਹਨਾਂ ਨਾਲ ਗੱਲ ਕਰਕੇ ਆਪਣੇ ਬੀਡੀਪੀਓ ਨਾਲ, ਤੇ ਇਹਦੇ ਵਿੱਚ ਪ੍ਰੋਪਰ ਡਿਟੇਲ ਲੱਗਣੀ ਚਾਹੀਦੀ ਵੀ ਇੱਥੇ ਆਰਓ ਕੌਣ ਹੈ, ਨਾਮ ਕੀ ਉਹਦਾ, ਮੋਬਾਈਲ ਨੰਬਰ ਕੀ ਹੈ, ਸਾਰੀ ਡਿਟੇਲ ਲਵਾਓ ਜੀ।
ये दीवार तो इसकी भी छोटी है वैसे, है थोड़ा सुनसान एरिया के अंदर ही।
ਇਹ ਬਾਹਰਲੇ ਪਾਸੇ ਲਵਾਓ। ਇੱਥੇ ਇੱਥੇ ਬਾਹਰ ਆਉਂਦਾ। ਇਹ ਇੱਥੇ ਇਹੋ ਇੱਕ ਹੀ ਹੈ ਬਸ, ਇੱਕੋ ਹੀ ਹੈ ਨਾ? ਹਾਂਜੀ। ਇੱਕ ਨਾਲ ਕਾਲਜ ਆ, ਦੂਸਰਾ ਕਾਲਜ ਹੋਰ ਕਾਲਜ ਲੱਗੇ ਨਾਲ।
टोटल ਪਿੰਡ ਕਿੰਨੇ हैं? दस यानी दस सरपंच हाँ,
ਦਸ ਗਿਆਰਾਂ, ਦਸ ਗਿਆਰਾਂ ਹੀ ਹੈ ਸਰ। ਹਰ ਇੱਕ ਆਰਓ ਦੇ ਕੋਲੇ ਦਸ ਤੋਂ ਗਿਆਰਾਂ ਪਿੰਡ ਨੇ ਸਰ।
ये चालीस के करीब सरपंच वाले हो गए और चालीस इंटू चार एक सौ साठ जो है वो वो हो गया। तो ज़्यादा रश नहीं होगा फिर यहाँ पे मेजर थोड़ा सा उनसे बात कर, कैमरा लगे।
ਹਾਂਜੀ ਸਰ।
ਅੱਜ ਇੱਥੇ ਅਸੀਂ ਇੱਕ ਸਿਕਿਉਰਿਟੀ ਰਿਵਿਊ ਕਰ ਰਹੇ ਹਾਂ, ਜਿਹੜੇ ਵੀ ਨੋਮੀਨੇਸ਼ਨ ਸੈਂਟਰਸ ਹੈ ਅ, ਜੋ ਬਲਾਕ ਕਲਾਨੌਰ ਹੈ ਉਹਦੇ ਉਹਦੇ ਅਧੀਨ ਪੈਂਦੇ ਜਿਹੜੇ ਵੀ ਨੋਮੀਨੇਸ਼ਨ ਸੈਂਟਰਸ ਹੈ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਜੋ ਇੱਥੇ ਦੇ ਲੋਕਲ ਅਫਸਰ ਹੈ ਤੇ ਜਿਹੜੇ ਬੀਡੀਪੀਓਜ਼ ਇੱਥੇ ਮੌਜੂਦ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਜੋ ਵੀ ਸਿਕਿਉਰਿਟੀ ਮੈਜਰਸ ਲੈਣੇ ਉਹਨਾਂ ਦੀ ਸਮੀਖਿਆ ਕਰਕੇ ਕੱਲ੍ਹ ਦੀ ਪੂਰੀ ਤਿਆਰੀ ਕੀਤੀ ਜਾਏਗੀ।
ਸਰ, ਲੋਕੀ ਜਿਹੜੇ ਆਪਣੇ ਭਰ ਰਹੇ ਨੇ ਕਾਗਜ਼, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕੋਈ ਡਰ?
ਹਾਂਜੀ, ਨਹੀਂ, ਅ, ਡਰ ਦੀ ਕੋਈ ਗੱਲ ਨਹੀਂ ਹੈ। ਬਸ ਮੈਸੇਜ ਇਹੀ ਹੈ ਕਿ ਇੱਕ ਤੋਂ ਵੈਪਨ ਜਿਹੜੇ ਆ ਉਹ ਬਿਲਕੁਲ ਅਲਾਊਡ ਨਹੀਂ ਹੈ, ਉਹਦੇ ਤੇ ਪਾਬੰਦੀ ਹੈ। ਤੋ ਇੱਥੇ ਕੋਈ ਵੀ ਅਗਰ ਹਥਿਆਰ ਲੈ ਕਰ ਆਉਂਦਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਵੀ ਪਰਸਨਸ ਅਲਾਊਡ ਹੈ, ਜੋ ਨੋਮੀਨੇਸ਼ਨ ਆਪ ਭਰਨਗੇ, ਜੋ ਉਹਨਾਂ ਦੇ ਵਿਟਨੈਸਸ ਹੈਗੇ, ਸਿਰਫ ਉਹੀ ਆ, ਜੋ ਅਧਿਕ੍ਰਿਤ ਬੰਦੇ ਹੈਗੇ ਉਹੀ ਅੰਦਰ ਆ ਸਕਦੇ ਆ। ਬਾਕੀ ਸਾਰੇ ਜੋ ਉਹਨਾਂ ਨੂੰ ਅਲਾਊਡ ਨਹੀਂ ਹੈ। ਤੋਂ ਬਾਹਰ ਹੀ ਨਾਕਾ ਲਗਾ ਕੇ ਉੱਥੇ ਦੋ ਸੌ ਮੀਟਰ ਤੇ ਜਿਹੜੇ ਨਾਕੇ ਲਗਾਏ ਜਾਣਗੇ, ਜਿੱਥੋਂ ਸਿਰਫ ਅ, ਜੋ ਪਰਮਿਟਡ ਹੈ ਬੰਦੇ, ਜੋ ਆਪਣਾ ਨੋਮੀਨੇਸ਼ਨ ਪੇਪਰ ਭਰਨਾ ਚਾਹੁੰਦੇ ਆ, ਸਿਰਫ ਉਹਨਾਂ ਨੂੰ ਹੀ ਅਲਾਊਡ ਹੈ। ਤੋ ਐਕਸਟਰਾ ਬੰਦੇ ਜਾਂ ਆਪਣੇ ਨਾਲ ਗੱਡੀਆਂ ਲਾਉਣ ਦੀ ਕੋਈ ਲੋੜ ਨਹੀਂ ਹੈ। ਸ਼ਾਂਤੀਪੂਰਵਕ ਆਪਣਾ ਜਿਹੜਾ ਨੋਮੀਨੇਸ਼ਨ ਦਾ ਪ੍ਰੋਸੈਸ ਕੰਪਲੀਟ ਕਰਨ, ਇਹੀ ਸਾਡੀ ਅਪੀਲ ਹੈ।